ਜੁਡੀਸ਼ੀਅਲ ਕੋਰਟਸ ਨੇ, ਸਾਡੇ ਕੋਲ ਜੇਲ੍ਹਾਂ ਨੇ। ਤੁਸੀਂ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਟਰਾਇਲ ਕਰੋ, ਉਸ ਨੂੰ ਬਣਦੀਆਂ ਧਾਰਾਵਾਂ ਲਾਓ, ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਰੱਖੋ ਤਾਂ ਕਿ ਉਹਨਾਂ ਦੇ ਮਾਪਿਓ, ਉਹਨਾਂ ਦੇ ਪੇਰੈਂਟਸ ਜਿਹੜੇ ਮਿਲ ਸਕਣ। ਪੰਜਾਬ ਦੇ ਮੁੱਖ ਮੰਤਰੀ ਨੇ ਨਾ ਸਿਰਫ NSA ਲਾਈ ਪਿਛਲੇ ਸਾਲ ਔਰ ਬਹੁਤ ਡਰਾਮਾ ਰਚਿਆ, 6-7 ਜ਼ਿਲ੍ਹਿਆਂ ਦੀ ਪੁਲਿਸ ਐਦਾਂ ਮਗਰ ਚਾੜੀ ਜਿਵੇਂ ਕਿ ਪਤਾ ਨਹੀਂ ਕੌਣ ਕੀ ਕਰ ਗਿਆ ਵਾ। ਆ ਕੱਲ ਪਰਸੋਂ ਦਾ ਤੁਸੀਂ ਦੇਖ ਰਹੇ ਹੋ ਕਿ ਇਕੱਲੇ ਮੋਗੇ ਜ਼ਿਲ੍ਹੇ ਦੇ ਥੋੜੇ ਜਿਹੇ ਇਲਾਕੇ ਵਿੱਚ 14-15 ਨਸ਼ੇ ਦੇ ਨਾਲ ਮੌਤਾਂ ਹੋ ਗਈਆਂ। ਤਾਂ ਪੰਜਾਬ ਸਰਕਾਰ ਤਾਂ ਨਸ਼ਾ ਕੰਟਰੋਲ ਕਰ ਨਹੀਂ ਪਾ ਰਹੀ, ਤਾਂ ਇੱਕ ਆਦਮੀ ਪ੍ਰਚਾਰਕ ਦੇ ਤੌਰ ਤੇ ਜੇ ਕੋਈ ਕੰਮ ਕਰਦਾ ਸੀਗਾ, ਤੁਸੀਂ ਉਹਨੂੰ ਫੜ ਕੇ NSA ਲਾ ਕੇ ਅੰਦਰ। 2 ਲੱਖ ਤੋਂ ਜ਼ਿਆਦਾ ਵੋਟਾਂ ਨੇ ਖਡੂਰ ਸਾਹਿਬ ਵੋਟਰਸ ਨੇ ਉਹ ਜਿਤਾ ਕੇ ਭੇਜਿਆ ਪਾਰਲੀਮੈਂਟ ਵਿੱਚ। ਇਹਦਾ ਮਤਲਬ ਇਹ ਆ ਕਿ ਅਸੀਂ ਸਹਿਮਤ ਨਹੀਂ ਜੋ ਪੰਜਾਬ ਸਰਕਾਰ ਨੇ ਉਹਦੇ ਤੇ NSA ਲਾਈ ਆ, ਅਸੀਂ ਉਸ ਦਾ ਵਿਰੋਧ ਕਰਦੇ ਹਾਂ। 3-4 ਲੱਖ ਵੋਟਰਾਂ ਦਾ ਅਪਮਾਨ ਕਰਕੇ ਆਪਣੀ ਹੈਂਕੜ ਵਿੱਚ ਦਿੱਲੀ ਦੇ ਕਹਿਣ ਤੇ, ਦਿੱਲੀ ਦੀ ਕੇਂਦਰ ਸਰਕਾਰ ਦੇ ਕਹਿਣ ਤੇ, ਉੱਥੋਂ ਦੇ ਹੋਮ ਡਿਪਾਰਟਮੈਂਟ ਦੇ ਕਹਿਣ ਤੇ ਤੁਸੀਂ ਜੋ ਹੈ ਉਹਨਾਂ ਨੂੰ ਇੱਕ ਵਾਰ ਫਿਰ ਉਹਨਾਂ ਦੀ ਮਿਆਦ ਜਿਹੜੀ ਆ ਸਾਰੇ NSA ਦੇ ਜਿਹੜੇ ਡਿਟੈਂਸ਼ਨ ਆਰਡਰਸ ਨੇ ਉਹਨਾਂ ਦੀ ਵਧਾ ਕੇ, ਕੋਈ ਅਖਬਾਰਾਂ ਨੇ ਲਿਖਿਆ ਵਾ ਕਿ 3 ਮਹੀਨੇ ਵਧਾਈ ਆ, ਇਹ ਵੀ ਨਹੀਂ ਪਤਾ ਲੱਗਣ ਦੇ ਰਹੇ ਤੁਸੀਂ ਕਿ 3 ਮਹੀਨੇ ਵਧਾਈ ਆ ਕਿ ਸਾਲ ਵਧਾਈ ਆ। ਕੁਝ ਅਖਬਾਰਾਂ ਲਿਖ ਰਹੀਆਂ ਨੇ ਕਿ ਤੁਸੀਂ ਸਾਲ ਇੱਕ ਵਧਾਈ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ NSA ਲਗਾਉਣ ਦਾ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਹੁਣ ਸੁਖਪਾਲ ਸਿੰਘ ਖਹਿਰਾ ਨੇ ਇਸ ਮਾਮਲੇ ਦੇ ਉੱਤੇ ਆਪਣਾ ਪ੍ਰਤੀਕਰਮ ਦਿੰਦਿਆਂ ਸੂਬਾ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਹੋਰ ਲੋਕ ਕਈ ਤਰ੍ਹਾਂ ਦੀਆਂ ਮੰਗਾਂ ਕਰਦੇ ਨੇ, ਉਹਨਾਂ ਦੇ ਉੱਤੇ ਅਜਿਹੀਆਂ ਕਾਰਵਾਈਆਂ ਕਿਉਂ ਨਹੀਂ ਕੀਤੀਆਂ ਜਾਂਦੀਆਂ? ਕੰਗਨਾ ਰਣੌਤ ਨੇ ਪੰਜਾਬ ਬਾਰੇ ਟਿੱਪਣੀਆਂ ਕੀਤੀਆਂ ਤਾਂ ਉਹਦੇ ਉੱਤੇ ਇਹ ਕਾਰਵਾਈ ਕਿਉਂ ਨਹੀਂ ਕੀਤੀ ਗਈ? ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜੋ NSA ਲਗਾਇਆ ਗਿਆ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ, ਦੁਬਾਰਾ ਉਹ NSA ਵਧਾਇਆ ਗਿਆ ਤਾਂ ਉਹ ਲੋਕ ਫਤਵੇ ਦਾ ਅਪਮਾਨ ਹੈ, ਕਿਉਂਕਿ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੈਂਬਰ ਪਾਰਲੀਮੈਂਟ ਚੁਣਿਆ ਹੈ।
ਦੋਸਤੋ, ਅੱਜ ਮੈਂ ਤੁਹਾਡੇ ਨਾਲ ਚਰਚਾ ਕਰਨਾ ਚਾਹੁੰਦਾ ਹਾਂ ਜਿਹੜਾ ਬੜਾ ਅਨਿਆਏ ਹੋ ਰਿਹਾ ਵਾ ਪੰਜਾਬ ਦੇ ਸਿੱਖ ਨੌਜਵਾਨਾਂ ਨਾਲ, ਭਾਈ ਅੰਮ੍ਰਿਤਪਾਲ ਸਿੰਘ ਅਤੇ ਦੂਸਰਿਆਂ ਨਾਲ, ਜਿਨ੍ਹਾਂ ਨੂੰ ਹਜ਼ਾਰਾਂ ਕਿਲੋਮੀਟਰ ਦੂਰ ਡਿਬਰੂਗੜ੍ਹ ਦੀਆਂ, ਅਸਾਮ ਦੀਆਂ ਜੇਲ੍ਹਾਂ ਵਿੱਚ ਪਿਛਲੇ 1 ਸਾਲ ਤੋਂ ਜ਼ਿਆਦਾ ਨਜ਼ਰਬੰਦ ਕੀਤਾ ਹੋਇਆ। ਮੈਨੂੰ ਸਮਝ ਨਹੀਂ ਆਉਂਦੀ ਕਿ ਪੰਜਾਬ ਹੋਵੇ ਤੇ ਪੰਜਾਬ ਇੱਕੋ ਇੱਕ ਸਟੇਟ ਹੈ ਜਿੱਥੇ ਇੱਕ ਮਾਈਨੋਰਿਟੀ ਸਿੱਖਾਂ ਦਾ ਬੋਲਬਾਲਾ ਹੈ ਔਰ ਹਮੇਸ਼ਾ ਇੱਥੇ ਪੰਜਾਬ ਦੇ ਵਿੱਚ ਜਿਹੜਾ ਚੀਫ ਮਿਨਿਸਟਰ ਬਣਦਾ ਉਹਦੀ ਪਹਿਲੀ ਤਰਜੀਹ ਇਹ ਹੁੰਦੀ ਆ ਕਿ ਮੈਂ ਆਪਣੀ ਕਮਿਊਨਿਟੀ ਦਾ, ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਮੁੱਦਿਆਂ ਤੇ ਪੈਰਵਾਈ ਕਰਾਂ ਔਰ ਪੰਜਾਬ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਦੁਖਾਂਤ ਨਾ ਵਾਪਰਨ ਦਿਆਂ। ਪਰੰਤੂ ਭਗਵੰਤ ਮਾਨ ਤੇ ਮੈਨੂੰ ਬਹੁਤ ਰੰਜ, ਬੜਾ ਅਫਸੋਸ ਔਰ ਬਹੁਤ ਭਾਰੀ ਇਹ ਗਿਲਾ ਹੈ ਕਿ ਤੂੰ ਪੰਜਾਬ ਦਾ ਰਹਿਣ ਵਾਲਾ ਹੋ ਕੇ, ਇੱਕ ਪੰਜਾਬ ਦੀ ਇਨਕਲਾਬੀ ਪੱਗ ਬੰਨ੍ਹ ਕੇ, ਪਿੱਛੇ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਟੰਗ ਕੇ ਕਰ ਕੀ ਰਹੇ ਹੋ ਤੁਸੀਂ? ਤੁਸੀਂ ਦਿੱਲੀ ਦੇ ਕਹਿਣ ਦੇ ਉੱਤੇ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ, ਪ੍ਰਧਾਨ ਮੰਤਰੀ ਬਾਜੇਕੇ, ਕਲਸੀ ਔਰ ਹੋਰਨਾਂ ਨੌਜਵਾਨਾਂ ਤੇ NSA ਲਾਈ, ਜੋ ਕਿ ਸਰਾਸਰ ਗਲਤ ਸੀ। ਅਗਰ ਪੰਜਾਬ ਦੇ ਵਿੱਚ ਉਹਨਾਂ ਨੇ ਕੋਈ ਵੀ ਗੱਲ ਕਾਨੂੰਨ ਤੋੜਿਆ ਸੀ ਤਾਂ ਸਾਡੇ ਕੋਲ ਪੁਲਿਸ ਹੈ, ਸਾਡੇ ਕੋਲ ਜੁਡੀਸ਼ੀਅਲ ਕੋਰਟਸ ਨੇ, ਸਾਡੇ ਕੋਲ ਜੇਲ੍ਹਾਂ ਨੇ। ਤੁਸੀਂ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਟਰਾਇਲ ਕਰੋ, ਉਸ ਨੂੰ ਬਣਦੀਆਂ ਧਾਰਾਵਾਂ ਲਾਓ, ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਰੱਖੋ ਤਾਂ ਕਿ ਉਹਨਾਂ ਦੇ ਮਾਪਿਓ, ਉਹਨਾਂ ਦੇ ਪੇਰੈਂਟਸ ਜਿਹੜੇ ਮਿਲ ਸਕਣ। ਔਰ ਟਾਡਾ ਤੇ ਯੂਆਪਾ ਤੇ NSA, ਇਹ ਤਾਂ ਅੱਜ ਦੇ ਵਿਸ਼ਵ ਦੇ ਵਿੱਚ ਕੋਈ ਦੁਨੀਆ ਦਾ ਕੋਈ ਦੇਸ਼ ਲਾਉਣ ਨੂੰ ਤਿਆਰ ਨਹੀਂਗਾ। ਇਹ ਹਿਊਮਨ ਰਾਈਟਸ ਦੇ ਬਹੁਤ ਘੋਰ ਉਲੰਘਣਾ ਮੰਨੀ ਗਈ ਆ। ਪਰ ਪੰਜਾਬ ਦੇ ਮੁੱਖ ਮੰਤਰੀ ਨੇ ਨਾ ਸਿਰਫ NSA ਲਾਈ ਪਿਛਲੇ ਸਾਲ ਔਰ ਬਹੁਤ ਡਰਾਮਾ ਰਚਿਆ, 6-7 ਜ਼ਿਲ੍ਹਿਆਂ ਦੀ ਪੁਲਿਸ ਏਦਾਂ ਮਗਰ ਚਾੜ੍ਹੀ ਜਿਵੇਂ ਕਿ ਪਤਾ ਨਹੀਂ ਕੌਣ ਕੀ ਕਰ ਗਿਆ ਵਾ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜੀ ਕਾਰਗੁਜ਼ਾਰੀ ਅੱਜ ਦੀ ਮੋਟੇ ਤੌਰ ਤੇ, ਇੱਕ ਤਾਂ ਉਹ ਅੰਮ੍ਰਿਤ ਦਾ ਪ੍ਰਚਾਰ ਕਰ ਰਿਹਾ ਸੀਗਾ, ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀਗਾ, ਦੂਸਰਾ ਉਹ ਨਸ਼ੇ ਦੇ ਖਿਲਾਫ ਲੜਾਈ ਲੜ ਰਿਹਾ ਸੀਗਾ। ਆ ਕੱਲ ਪਰਸੋਂ ਦਾ ਤੁਸੀਂ ਦੇਖ ਰਹੇ ਹੋ ਕਿ ਇਕੱਲੇ ਮੋਗੇ ਜ਼ਿਲ੍ਹੇ ਦੇ ਥੋੜੇ ਜਿਹੇ ਇਲਾਕੇ ਵਿੱਚ 14-15 ਨਸ਼ੇ ਦੇ ਨਾਲ ਮੌਤਾਂ ਹੋ ਗਈਆਂ। ਤਾਂ ਪੰਜਾਬ ਸਰਕਾਰ ਤਾਂ ਨਸ਼ਾ ਕੰਟਰੋਲ ਕਰ ਨਹੀਂ ਪਾ ਰਹੀ, ਤਾਂ ਇੱਕ ਆਦਮੀ ਪ੍ਰਚਾਰਕ ਦੇ ਤੌਰ ਤੇ ਜੇ ਕੋਈ ਕੰਮ ਕਰਦਾ ਸੀਗਾ, ਤੁਸੀਂ ਉਹਨੂੰ ਫੜ ਕੇ NSA ਲਾ ਕੇ ਅੰਦਰ ਦੇ ਦਿੱਤਾ ਵਾ। ਔਰ ਇੱਥੇ ਹੀ ਬਸ ਨਹੀਂ, ਇਹ ਇੱਕ ਲੋਕਾਂ ਦੇ ਫਤਵੇ ਦਾ ਵੀ ਤੁਸੀਂ ਅਪਮਾਨ ਕਰ ਰਹੇ ਹੋ। ਜਿਸ ਢੰਗ ਦੇ ਨਾਲ ਹੁਣ ਰੀਸੈਂਟਲੀ ਲੋਕ ਸਭਾ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ 2 ਲੱਖ ਤੋਂ ਜ਼ਿਆਦਾ ਵੋਟਾਂ ਨੇ ਖਡੂਰ ਸਾਹਿਬ ਵੋਟਰਸ ਨੇ ਉਹ ਜਿਤਾ ਕੇ ਭੇਜਿਆ ਪਾਰਲੀਮੈਂਟ ਵਿੱਚ। ਇਹਦਾ ਮਤਲਬ ਇਹ ਆ ਕਿ ਅਸੀਂ ਸਹਿਮਤ ਨਹੀਂ ਜੋ ਪੰਜਾਬ ਸਰਕਾਰ ਨੇ ਉਹਦੇ ਤੇ NSA ਲਾਈ ਆ, ਅਸੀਂ ਉਸ ਦਾ ਵਿਰੋਧ ਕਰਦੇ ਆ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਹਾਮੀ ਆ, ਜੋ ਉਹ ਨਸ਼ੇ ਦੇ ਖਿਲਾਫ ਪ੍ਰਚਾਰ ਕਰ ਰਿਹਾ ਸੀ ਜਾਂ ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀ, ਉਹਨਾਂ ਨੇ ਉਹਦੇ ਤੇ ਮੋਹਰ ਲਾਈ ਆ। ਪਰ ਤੁਸੀਂ 3-4 ਲੱਖ ਵੋਟਰਾਂ ਦਾ ਅਪਮਾਨ ਕਰਕੇ ਆਪਣੀ ਹੈਂਕੜ ਵਿੱਚ ਦਿੱਲੀ ਦੇ ਕਹਿਣ ਤੇ, ਦਿੱਲੀ ਦੀ ਕੇਂਦਰ ਸਰਕਾਰ ਦੇ ਕਹਿਣ ਤੇ, ਉੱਥੋਂ ਦੇ ਹੋਮ ਡਿਪਾਰਟਮੈਂਟ ਦੇ ਕਹਿਣ ਤੇ ਤੁਸੀਂ ਜੋ ਹੈ ਉਹਨਾਂ ਨੂੰ ਇੱਕ ਵਾਰ ਫਿਰ ਉਹਨਾਂ ਦੀ ਮਿਆਦ ਜਿਹੜੀ ਆ ਸਾਰੇ NSA ਦੇ ਜਿਹੜੇ ਡਿਟੈਂਸ਼ਨ ਆਰਡਰਸ ਨੇ ਉਹਨਾਂ ਦੀ ਵਧਾ ਕੇ, ਕੋਈ ਅਖਬਾਰਾਂ ਨੇ ਲਿਖਿਆ ਵਾ ਕਿ 3 ਮਹੀਨੇ ਵਧਾਈ ਆ, ਇਹ ਵੀ ਨਹੀਂ ਪਤਾ ਲੱਗਣ ਦੇ ਰਹੇ ਤੁਸੀਂ ਕਿ 3 ਮਹੀਨੇ ਵਧਾਈ ਆ ਕਿ ਸਾਲ ਵਧਾਈ ਆ। ਕੁਝ ਅਖਬਾਰਾਂ ਲਿਖ ਰਹੀਆਂ ਨੇ ਕਿ ਤੁਸੀਂ ਸਾਲ ਇੱਕ ਵਧਾਈ ਆ। ਔਰ ਅਗਰ ਇਸ ਤਰ੍ਹਾਂ ਨਾਲ ਤੁਸੀਂ ਇੱਕ ਸਾਲ ਵਧਾਈ ਆ ਤਾਂ ਇਹ ਮੈਂ ਸਮਝਦਾ ਕਿ this is gross injustice, gross violation of human rights. ਤੁਹਾਨੂੰ ਇਹ ਚਾਹੀਦਾ ਵਾ ਕਿ ਤੁਸੀਂ ਇਹਨਾਂ ਨੂੰ ਇਮੀਡੀਏਟਲੀ ਪਹਿਲੇ ਕਦਮ ਵਜੋਂ ਇਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਵਿੱਚ ਸ਼ਿਫਟ ਕੀਤਾ ਜਾਵੇ ਔਰ ਇਹਨਾਂ ਦਾ ਕੇਸ ਤੁਰੰਤ ਰਿਵਿਊ ਕਰਕੇ ਜਿਹੜੀ NSA ਆ, ਇਸ ਨੂੰ ਤੋੜਿਆ ਜਾਵੇ। ਅਗਰ ਉਹਨਾਂ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਆਫੈਂਸ ਕੀਤਾ, IPC ਦੇ ਧਾਰਾ ਦੇ ਤਹਿਤ ਤੁਹਾਡੇ ਕੋਲ ਸੈਕਸ਼ਨਸ ਅਵੇਲੇਬਲ ਨੇ। ਤੁਸੀਂ ਚਾਹੇ 452 ਲਾਓ, ਚਾਹੇ 307 ਲਾਓ, ਚਾਹੇ ਤੁਸੀਂ ਕੋਈ ਹੋਰ ਸੈਕਸ਼ਨ ਲਾ ਕੇ ਉਸ ਨੂੰ ਪੰਜਾਬ ਦੇ ਵਿੱਚ ਟ੍ਰਾਇਲ ਕਰਕੇ ਪੰਜਾਬ ਦੀ ਜੇਲ੍ਹ ਵਿੱਚ ਰੱਖਿਆ ਜਾਵੇ। ਅੱਵਲ ਤਾਂ ਕੋਈ ਬਹੁਤ ਜ਼ਿਆਦਾ ਵਾਇਲੈਂਸ ਹੋਇਆ ਨਹੀਂ ਸੀਗਾ ਔਰ ਬਿਨਾਂ ਕਿਸੇ ਵਾਇਲੈਂਸ ਤੋਂ, ਬਿਨਾਂ ਕਿਸੇ ਭੰਨ ਤੋੜ ਤੋਂ, ਕਿਸੇ ਜਾਨੀ ਮਾਲੀ ਨੁਕਸਾਨ ਤੋਂ ਕਿਸੇ ਨੂੰ ਇੰਨੀ ਹਜ਼ਾਰਾਂ ਕਿਲੋਮੀਟਰ ਦੂਰ ਰੱਖਣਾ ਬਹੁਤ ਮਾੜੀ ਗੱਲ। ਇਹਦੇ ਮੁਕਾਬਲੇ ਤੇ ਕੰਗਨਾ ਰਣੌਤ ਨੇ ਕਿੰਨੀ ਭੈੜੀ ਸਟੇਟਮੈਂਟ ਦਿੱਤੀ ਆ, ਕਿੰਨੀ ਅੱਗ ਲਾਈ ਹਿਮਾਚਲ ਪ੍ਰਦੇਸ਼ ਦੇ ਵਿੱਚ, ਕਿੰਨਾ ਸਾਡਾ ਜਿਹੜੇ ਉੱਥੋਂ ਦੇ ਪੰਜਾਬੀ ਟੂਰਿਸਟ ਨੇ ਉਹਨਾਂ ਦਾ ਕਿੰਨਾ ਭਾਰੀ ਨੁਕਸਾਨ ਹੋ ਰਿਹਾ। ਉਹਦੇ ਤੇ ਤਾਂ ਕੋਈ NSA ਨਾ ਹਿਮਾਚਲ ਸਰਕਾਰ ਨੇ ਲਾਈ ਆ ਤੇ ਨਾ ਕੋਈ ਕੇਂਦਰ ਸਰਕਾਰ ਨੇ ਲਾਈ ਆ। ਇਸੇ ਗੱਲ ਤੋਂ ਭਗਵੰਤ ਨੂੰ ਸਬਕ ਸਿੱਖਣਾ ਚਾਹੀਦਾ ਵਾ। ਔਰ ਉਹਨੇ ਕੀ ਕਿਹਾ ਸੀਗਾ? ਵੱਜਿਆ ਤਾਂ ਉਹਦੇ ਥੱਪੜ ਸੀਗਾ ਔਰ ਥੱਪੜ ਇਸ ਲਈ ਵੱਜਿਆ ਕਿਉਂਕਿ ਉਹ ਕਿਸਾਨਾਂ ਦਾ ਅਪਮਾਨ ਕਰਦੀ ਸੀ, ਉਹਨਾਂ ਦੀਆਂ ਔਰਤਾਂ ਨੂੰ ਟਕੇ ਟਕੇ ਦੀਆਂ ਔਰਤਾਂ ਕਹਿੰਦੀ ਸੀ। ਔਰ ਉਹਦੇ ਜਦੋਂ ਥੱਪੜ ਵੱਜਾ ਤੇ ਉਹਨੇ ਸਿੱਧੀ ਗੱਲ ਪੰਜਾਬ ਦੇ ਵਿੱਚ ਉਗਰਵਾਦ ਤੇ ਆਤੰਕਵਾਦ ਨਾਲ ਕਨੈਕਟ ਕਰਤੀ, ਮਤਲਬ ਕਿ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨੂੰ ਭੜਕਾਇਆ। ਔਰ ਉਸ ਭੜਕਾਓ ਦੇ ਵਿੱਚ ਆਣ ਕੇ ਤੁਸੀਂ ਦੇਖਿਆ ਕਿ ਹਿਮਾਚਲ ਵਿੱਚ ਬਹੁਤ ਬੁਰੀ ਤਰ੍ਹਾਂ ਨਾਲ ਸਾਡੇ ਪੰਜਾਬੀਆਂ ਦੇ ਨਾਲ ਉੱਥੇ ਵਿਵਹਾਰ ਹਿਮਾਚਲ 'ਚ ਕੀਤਾ ਗਿਆ, ਪਰ ਉਹਦੇ ਤੇ ਤਾਂ ਕੋਈ NSA ਨਹੀਂ ਹੈ। ਔਰ ਇੱਥੇ ਹੀ ਬਸ ਨਹੀਂ, ਅੱਜ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕ ਇਦਾਂ ਦੇ ਨੇ, ਬੜੇ ਜ਼ਿੰਮੇਵਾਰ ਵਿਅਕਤੀ ਨੇ, ਕਈ ਚੁਣੇ ਹੋਏ ਲੋਕ ਨੇ, ਕੋਈ RSS ਦੇ ਵੱਡੇ ਲੀਡਰਸ ਨੇ, ਉਹ ਤਾਂ ਸ਼ਰੇਆਮ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ, ਉਹਨਾਂ ਤੇ ਵੀ ਕੋਈ NSA ਨਹੀਂ ਲੱਗਦੀ। ਤਾਂ ਕੇਵਲ ਚੁਣ ਕੇ ਪੰਜਾਬ ਦੇ ਵਿੱਚੋਂ ਇਹਨਾਂ ਨੌਜਵਾਨਾਂ ਦੇ ਉੱਤੇ NSA ਲਾਉਣੀ, ਇਹਦਾ ਮਤਲਬ ਕਿ ਨਾ ਸਿਰਫ ਤੁਸੀਂ ਆਪਣੀ ਕੌਮ ਦੇ ਨਾਲ ਗਦਾਰੀ ਕਰ ਰਹੇ ਹੋ, ਆਪਣੇ ਸੂਬੇ ਦੇ ਲੋਕਾਂ ਨਾਲ ਗਦਾਰੀ ਕਰ ਰਹੇ ਹੋ, ਬਲਕਿ ਤੁਸੀਂ ਇਹ ਆਪਣਾ ਹੋਮ ਡਿਪਾਰਟਮੈਂਟ ਜਿਹੜਾ ਹੈ ਉਹ ਕੰਪਲੀਟ ਸਰੈਂਡਰ ਵੀ ਕਰ ਰਹੇ ਹੋ ਕੇਂਦਰ ਸਰਕਾਰ ਦੇ ਹਵਾਲੇ ਕਿ ਅਸੀਂ ਤਾਂ ਇਦਾਂ ਹੀ ਚੱਲ, ਅਸੀਂ ਜੋ ਤੁਸੀਂ ਕਹੋਗੇ ਅਸੀਂ ਤੁਹਾਡੇ ਆਖੇ ਜਿਸ ਨੂੰ ਮਰਜ਼ੀ ਫੜ ਕੇ ਅੰਦਰ ਦਿਆਂਗੇ। ਔਰ ਵੈਸੇ ਵੀ ਪੰਜਾਬ ਦੇ ਵਿੱਚ ਬਹੁਤ ਖਤਰਨਾਕ ਝੂਠੇ ਪਰਚਿਆਂ ਦਾ ਦੌਰ ਚਲਾਇਆ ਭਗਵੰਤ ਮਾਨ ਨੇ ਔਰ ਉੱਥੇ ਕੇਜਰੀਵਾਲ ਤੇ ਭਗਵੰਤ ਮਾਨ ਮੋਦੀ ਨੂੰ ਕੋਸਦੇ ਨੇ ਕਿ ਈਡੀ ਔਰ ਸੀਬੀਆਈ ਦਾ ਦੁਰਉਪਯੋਗ ਹੋ ਰਿਹਾ, ਤੇ ਉਹਦੇ ਨਾਲੋਂ ਵੱਧ ਤੁਸੀਂ ਪੰਜਾਬ ਦੇ ਵਿੱਚ ਆਪਣੇ ਅਪੋਨੈਂਟਸ ਨੇ ਜਿਹੜੇ, ਚਾਹੇ ਉਹ ਕੋਈ ਸਿਆਸੀ ਵਿਰੋਧੀ ਨੇ, ਚਾਹੇ ਉਹ ਕੋਈ ਐਕਟਿਵਿਸਟ ਨੇ, ਚਾਹੇ ਉਹ ਝੋਟਾ ਹੈ, ਚਾਹੇ ਉਹ ਭਾਨਾ ਸਿੱਧੂ ਹੈ, ਚਾਹੇ ਉਹ ਲੱਖਾ ਸਿਧਾਣਾ ਹੈ, ਚਾਹੇ ਕਾਂਗਰਸ ਦੇ ਦਰਜਨਾਂ ਲੀਡਰਾਂ ਦੇ ਉੱਤੇ ਤੁਸੀਂ ਇਦਾਂ ਦੇ ਪਰਚੇ ਦਰਜ ਕੀਤੇ ਜਿਹੜੇ ਕਿ ਸਾਫ਼ ਨਜ਼ਰ ਆਉਂਦਾ ਕਿ ਬਦਲਾਖੋਰੀ ਔਰ ਪੋਲੀਟੀਕਲ ਵੈਂਡੇਟਾ ਦੇ ਆ। ਪੁਲਿਸ ਇਸ ਕਰਕੇ ਨਹੀਂ ਹੈ, ਪੁਲਿਸ ਨਸ਼ੇ ਨੂੰ ਕੰਟਰੋਲ ਕਰਨ ਵਾਸਤੇ ਹੋਣੀ ਚਾਹੀਦੀ ਹੈ, ਪੁਲਿਸ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਹੋਣੀ ਚਾਹੀਦੀ।
ਦੱਸ ਦਈਏ ਕਿ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੀ ਸੀ ਤੇ ਵੱਡੀ ਜਿੱਤ ਹਾਸਲ ਕੀਤੀ। ਸਭ ਤੋਂ ਵੱਧ ਮਾਰਜਨ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਹੀ ਜਿੱਤੇ ਨੇ ਤੇ ਫਿਲਹਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਦੁਬਾਰਾ ਉਹਨਾਂ ਦੇ ਉੱਤੇ ਤੇ ਉਹਨਾਂ ਦੇ ਸਾਥੀਆਂ ਦੇ ਉੱਤੇ NSA ਵਧਾ ਦਿੱਤਾ ਗਿਆ, ਜਿਸ ਤੋਂ ਬਾਅਦ ਸੂਬਾ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਤੇ ਆਈ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।